ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਸ਼ਾਮਪੁਰਾ, ਸ਼ਾਮਪੁਰਾ ਹੀ ਆ ਨਾ ਜੀ? ਤੇ ਉੱਥੇ ਅਸੀਂ ਇੱਕ ਘਰ ਦੇ ਵਿੱਚ ਗਏ ਸੀ, ਬਹੁਤ ਮਾੜੇ ਹਾਲਾਤ ਸੀ, ਜੋ ਹੜ੍ਹਾਂ ਦੇ ਵਿੱਚ ਬਿਲਕੁਲ ਢਹਿ ਗਿਆ, ਵਹਿ ਗਿਆ। ਤੁਸੀਂ ਛੱਤਾਂ ਦੇਖ ਸਕਦੇ ਹੋ, ਸਮਾਨ ਦੇਖ ਸਕਦੇ ਹੋ, ਸਾਰਾ ਖਰਾਬ ਹੋ ਚੁੱਕਾ। ਡਰਮ ਦੇਖ ਲਓ ਤੁਸੀਂ, ਜੋ ਵੀ ਕਣਕ ਵਾਲਾ, ਸਾਰੀ ਕਣਕ ਵੀ ਖਰਾਬ ਹੋ ਚੁੱਕੀ ਹੈ। ਤੇ ਮਜ਼ਦੂਰ ਆਦਮੀ ਸੀ। ਤੇ ਅਸੀਂ ਅੱਜ ਸੇਵਾ ਕਰਨੀ ਹੈ ਜਿੰਨੀ ਵੀ ਹੋ ਸਕਦੀ ਹੈ, ਇਸ ਵੀਰ ਦੀ ਘਰ ਬਣਾ ਕੇ ਦੇਣਾ ਵਾ। ਤੇ ਮੈਂ ਬੇਨਤੀ ਕਰਾਂਗਾ ਸਾਰੇ ਵੀਰਾਂ ਨੂੰ ਜੋ ਵੀ ਫੋਰਨ ਦੇ ਵਿੱਚ ਨੇ, ਤੇ ਵੱਧ ਤੋਂ ਵੱਧ ਸੇਵਾ ਭੇਜੋ ਤਾਂ ਕਿ ਅਸੀਂ ਇਹਨਾਂ ਜਿਹੜਾ ਗਰੀਬਾਂ ਦੀ ਬਾਂਹ ਫੜ ਸਕੀਏ, ਜਿਹੜੇ ਘਰ ਡਿੱਗ ਚੁੱਕੇ ਨੇ ਉਹਨਾਂ ਨੂੰ ਬਣਾਈਏ। ਤੇ ਅਸੀਂ ਵੀਰ ਕੋਲ ਪੁੱਛਾਂਗੇ ਵੀ ਕਿੰਨੇ ਦਿਨ ਲ ਹੋਇਆ ਤੁਹਾਡੇ ਪਾਣੀ, ਕਿੰਨੇ ਦਿਨ ਰਿਹਾ ਸੀ ਇੱਥੇ?
ਪਾਣੀ ਵਿੱਚ ਰਿਹਾ ਪੰਦਰਾਂ ਦਿਨ।
ਪੰਦਰਾਂ ਦਿਨ।
ਹਾਂਜੀ।
ਤੇ ਆਪਣਾ
ਸ਼ੁਰੂ ਇੱਥੋਂ ਹੋਇਆ ਜੀ।
ਸ਼ੁਰੂ ਇੱਥੋਂ ਹੋਇਆ ਸੀ?
ਹਾਂਜੀ, ਪਾਣੀ ਜ਼ਿਆਦਾ ਆ ਗਿਆ ਨਾ।
ਇੱਧਰੋਂ ਵੱਜਾ ਨਾ ਬੈਕ।
ਓਕੇ।
ਹਾਂਜੀ, ਸ਼ੁਰੂ ਇੱਥੋਂ ਹੋਇਆ ਸੀ।
ਸ਼ੁਰੂ ਇੱਥੋਂ ਹੋਇਆ। ਤੇ ਕਿੰਨੇ ਦਿਨ ਪਾਣੀ ਦੇ ਵਿੱਚ ਰਹੇ ਫਿਰ?
ਪਾਣੀ 'ਚ ਅਸੀਂ ਰਹੇ ਹਾਂ ਦਸ ਦਿਨ।
ਤੇ ਘਰੋਂ ਬਾਹਰ ਵੀ ਗਏ ਕਿ ਜਾਂ ਇੱਥੇ ਰਹਿਣਾ ਪਿਆ?
ਨਹੀਂ ਨਹੀਂ, ਬਾਹਰ ਗਏ ਹਾਂ। ਆ ਹਵੇਲੀ ਨਾਲ ਉੱਥੇ ਬਸ ਪਾਣਾ ਭਾਂਡਾ ਮੰਜਾ ਮੁੰਜਾ ਸੌਂ ਸੌਂ ਦਾ ਕਰ ਲਈਦਾ ਸੀ।
ਬਾਹਰ ਗਏ ਸੀ। ਸਤਿ ਸ਼੍ਰੀ ਅਕਾਲ। ਤੇ ਵੀਰ ਦੇ ਡੈਡੀ ਦੀ ਵੀ ਡੈਥ ਹੋ ਚੁੱਕੀ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਡੈਥ ਹੋਈ ਨੂੰ?
ਕੱਲ੍ਹ ਹੋਈ ਹੈ ਜੀ।
ਕੱਲ੍ਹ ਡੈਥ ਹੋਈ ਆ।
ਹਾਂਜੀ, ਕੱਲ੍ਹ ਡੈਥ ਹੋਈ।
ਹੁਣ ਹੜ੍ਹਾਂ ਦੇ ਕਰਕੇ ਥੋੜ੍ਹੀ ਮੁਸ਼ਕਲ ਆਈ ਸੀ।
ਹਾਂਜੀ।
ਤੇ ਡੈਡੀ ਕਿੱਥੇ ਹੈਗੇ ਸੀ ਉਸ ਟਾਈਮ?
ਡੈਡੀ ਉਸ ਟਾਈਮ ਇੱਥੇ ਹੀ, ਉਧਰ ਰੱਖੇ ਹਵੇਲੀ।
ਪਹਿਲਾਂ ਜਦੋਂ ਹੜ੍ਹ ਆ ਗਿਆ ਸੀ ਇੱਥੇ ਬੈਠੇ ਸੀ, ਇੱਥੇ ਸੀ ਘਰ 'ਚ ਹੀ?
ਹਾਂਜੀ ਹਾਂਜੀ, ਇੱਥੇ ਹੀ।
ਅੱਛਾ, ਤੇ ਕੀ ਪ੍ਰੋਬਲਮ ਸੀ ਉਹਨਾਂ ਨੂੰ?
ਹਾਂਜੀ। ਉਹਨਾਂ ਨੂੰ ਹੈਗੀ ਉਹਦੀ ਹਾਰਟ ਦੀ ਪ੍ਰੋਬਲਮ।
ਹਾਰਟ ਦੀ ਪ੍ਰੋਬਲਮ ਸੀ।
ਹਾਂਜੀ।
ਤੇ ਭਾਜੀ ਦੀ ਡੈਥ ਹੋ ਚੁੱਕੀ ਆ, ਕੱਲ੍ਹ ਹੀ ਅਜੇ ਡੈਥ ਹੋਈ ਆ। ਉਹਨਾਂ ਦੀ ਵਾਈਫ ਖੜੇ ਨੇ ਇੱਥੇ। ਤੇ ਹਾਂਜੀ, ਕੀ ਬੋਲਣਾ ਚਾਹੋਗੇ ਕਿਸੇ ਨੂੰ?
ਬੋਲਣਾ ਕੀ ਹੈ ਵੀ ਇਹ ਦਿਹਾੜੀ ਦੱਪੇ ਵਾਲੇ ਹੈਗੇ ਸੀ।
ਹੂੰ।
ਤੇ ਹੜ੍ਹ ਦੇ ਨਾਲ ਵੀ ਉਹਨਾਂ ਨੂੰ ਵੀ ਉਹਦੀ ਡੈਥ ਹੋ ਗਈ, ਪਾਣੀ ਆ ਗਿਆ, ਕੋਠਾ ਡਿੱਗ ਪਿਆ। ਇਸ ਕਰਕੇ ਵੀ ਉਹਨਾਂ ਦੇ ਉਹਨਾਂ ਦੇ ਇੱਦਾਂ ਹੋ ਗਏ, ਨਾ ਅਸੀਂ ਘਰ 'ਚ ਨਾ ਅਸੀਂ ਬਾਹਰ ਜੋਗੇ, ਅਸੀਂ ਉੱਜੜ ਗਏ ਸਾਰੇ। ਇੱਕ ਉਹ ਸਾਨੂੰ ਇੱਦਾਂ ਦਾ ਛੱਡ ਕੇ ਚਲ ਗਿਆ ਤੇ ਕੁਛ ਘਰ ਨੇ ਉਜਾੜ ਛੱਡਿਆ, ਕੋਈ ਮੀਂਹ ਨੇ ਸਾਨੂੰ ਉਜਾੜ ਛੱਡਿਆ।
ਘਰ ਦਾ ਕੋਈ ਰਾਸ਼ਨ ਰੂਸ਼ਨ ਆ ਰਿਹਾ? ਖਾਣ ਨੂੰ ਨਹੀਂ, ਹੁਣ ਕੁਛ ਮਿਲ ਰਿਹਾ ਕਿ ਨਹੀਂ ਖਾਣ ਵਾਸਤੇ?
ਕੁਛ ਨਹੀਂ ਰਿਹਾ, ਕ- ਸਭ ਖਤਮ।
ਰਾਸ਼ਨ ਆ ਰਿਹਾ?
ਹਾਂਜੀ, ਤੇ ਕੁਛ ਮਿਲ ਰਿਹਾ ਸਾਨੂੰ। ਮਿਲ ਰਿਹਾ।
ਤੇ ਕਿਸੇ ਚੀਜ਼ ਦੀ ਕੋਈ ਕਮੀ ਜਾਂ ਕੁਛ?
ਕਮੀ ਤੇ ਹੁਣ ਬਥੇਰੀ ਹੈ, ਪਰ ਕੀ ਕਰੀਏ ਹੁਣ ਕੁਛ ਕਹਿ ਨਹੀਂ ਸਕਦੇ।
ਫਿਰ ਸਮਾਨ ਆ ਰਿਹਾ ਨਾ ਖਾਣ ਪੀਣ ਨੂੰ?
ਹਾਂਜੀ, ਉਹ ਕਾ ਹਾਂ ਹਾਂ।
ਵੀਰ ਜੀ, ਆਪਾਂ ਜਿਹੜੀ ਸੇਵਾ ਕਰਨੀ ਆਪਾਂ ਕਰਨੀ ਇਹਨਾਂ ਨੂੰ ਘਰ ਬਣਾ ਕੇ ਦੇਣਾ ਵਾ। ਤੇ ਤੁਸੀਂ ਦੇਖ ਹੀ ਚੁੱਕੇ ਹੋ ਘਰ ਦੇ ਹਾਲਾਤ, ਆ ਦਿਖਾ ਸਕਦਾ ਹਾਂ ਅਸੀਂ ਸਾਰੇ। ਤੋਂ ਬਹੁਤ ਹੀ ਮਾੜੇ ਹਾਲਾਤ ਨੇ ਇਹਨਾਂ ਘਰਾਂ ਦੇ। ਤੇ ਅਸੀਂ ਕੋਸ਼ਿਸ਼ ਕਰੀਏ ਜਲਦੀ ਤੋਂ ਜਲਦੀ, ਹੁਣ ਪਾਣੀ ਸੁੱਕ ਚੁੱਕਾ ਵਾ ਕਾਫੀ ਹੱਦ ਤੱਕ, ਤੇ ਅਸੀਂ ਛੇਤੀ ਤੋਂ ਛੇਤੀ ਇਹਨਾਂ ਘਰਾਂ ਦੀ ਮੁਰੰਮਤ ਕਰੀਏ ਤੇ ਬਣਾ ਕੇ ਦਈਏ। ਇੱਕ ਕਮਰਾ ਜਾਂ ਦੋ ਕਮਰੇ, ਇੱਕ ਰਸੋਈ, ਜੋ ਵੀ ਇਹਨਾਂ ਦਾ ਬਣ ਸਕਦਾ ਕੋਸ਼ਿਸ਼ ਕਰੀਏ ਅਸੀਂ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰ ਸਕੀਏ। ਤੇ ਸੇਵਾ ਤੁਸੀਂ ਕਰਨੀ ਹੈ ਵੀਰੋ, ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਸੇਵਾ ਕਰ ਸਕਦੇ ਹੋ। ਤੇ ਅਕਾਊਂਟ ਦੇ ਵਿੱਚ ਮੈਂ ਅਕਾਊਂਟ ਨੰਬਰ ਵੀ ਇਹਨਾਂ ਦਾ ਦੇਵਾਂਗਾ ਤਾਂ ਕਿ ਇਹਨਾਂ ਦੇ ਅਕਾਊਂਟ ਦੇ ਵਿੱਚ ਜਿੰਨੀ ਅਮਾਊਂਟ ਹੈ ਉਹ ਆ ਸਕੇ। ਤੇ ਜਿੰਨੇ ਵੀ ਅਸੀਂ ਕੋਈ ਆਪਣਾ ਨੰਬਰ ਨਹੀਂ ਦੇਵਾਂਗੇ, ਮੋਬਾਈਲ ਨੰਬਰ ਵੀ ਇਹਨਾਂ ਦੇ ਦੇਵਾਂਗੇ ਸਕਰੀਨ ਦੇ ਉੱਤੇ ਤੇ ਅਕਾਊਂਟ ਨੰਬਰ ਵੀ ਇਹਨਾਂ ਦੇ ਦੇਵਾਂਗੇ।
ਤੇ ਜੋ ਵੀ ਇਹਨਾਂ ਦੀ ਅਮਾਉਂਟ ਸ਼ੁਰੂ ਕਰਾਂਗੇ, ਉਸ ਟਾਈਮ ਤੋਂ ਇਹਨਾਂ ਦਾ ਕੰਮ ਸਟਾਰਟ ਕਰ ਦਾਂਗੇ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਤਾਂ ਕਿ ਸੇਵਾ ਵਾਸਤੇ ਹੋਰ ਬਹੁਤ ਘਰ ਨੇ ਇਸ ਪੰਜਾਬ ਦੇ ਵਿੱਚ ਜਿਹੜੇ ਡਿੱਗ ਚੁੱਕੇ ਨੇ, ਛੱਤਾਂ ਡਿੱਗ ਚੁੱਕੀਆਂ ਨੇ ਤੇ ਵਿਚਾਰੇ ਕਦੀ ਕਿਤੇ ਰਹਿ ਰਹੇ ਨੇ, ਕੋਈ ਕਿਤੇ ਕਹਿ ਰਹਿ ਰਿਹਾ ਵਾ। ਤੇ ਆਪਾਂ ਇਹਨਾਂ ਨੂੰ ਛੱਤਾਂ ਦੇਣੀਆਂ ਬਣਾ ਕੇ। ਚੜ੍ਹਦੀ ਕਲਾ ਵਿੱਚ ਰੱਖੇ ਸਾਰੇ ਪੰਜਾਬੀਆਂ ਨੂੰ। ਪਿੰਡ ਵਾਸੀਆਂ ਨਾਲ ਜਿਹੜੇ ਕਿ ਪਹੁੰਚੇ ਹੋਏ ਨੇ ਸਰਦਾਰ ਸਾਹਿਬ, ਤੇ ਉਹ ਤੁਹਾਨੂੰ ਇੱਥੋਂ ਥੋੜ੍ਹਾ ਜਿਹਾ ਵਾਕਿਆ ਦੱਸਣਗੇ ਕਿ ਹੋਇਆ ਕੀ ਸੀ, ਕਿਸ ਕਾਰਨ ਬਿਮਾਰ ਹੋਏ ਸੀ, ਕੱਲ੍ਹ ਡੈਥ ਹੋ ਚੁੱਕੀ ਉਹਨਾਂ ਦੀ। ਤੇ ਭਾਜੀ ਹੁਣੇ ਦੱਸਣਗੇ ਥੋੜ੍ਹਾ ਜਿਹਾ ਕਿੱਦਾਂ ਸੀ ਭਾਜੀ, ਜਿੱਦਾਂ ਇਹਨਾਂ ਦੇ ਹਾਲਾਤ ਪਹਿਲਾਂ ਵੀ ਇੱਦਾਂ ਦਾ ਸੀ ਸਾਰਾ?
ਇਹ ਵਾਹਿਗੁਰੂ ਜੀ ਪਹਿਲਾਂ ਹੀ ਤਾਂ ਬਹੁਤ ਘਰ 'ਚ ਗਰੀਬੀ ਹੈ ਅਤੇ ਕੁਛ ਹੁਣ ਜਦੋਂ ਪਾਣੀ ਆਇਆ ਤਾਂ ਹੋਰ ਹੀ ਇਹ ਮੁੰਡਾ ਪਹਿਲੇ ਵੀ ਥੋੜ੍ਹਾ ਬਿਮਾਰ ਰਹਿੰਦਾ ਸੀ ਅਤੇ ਜਦੋਂ ਪਾਣੀ ਆਇਆ, ਪਾਣੀ ਆਉਣ ਦੇ ਨਾਲ ਹੋਰ ਵੀ ਘਬਰਾ ਗਿਆ ਅਤੇ ਬਿਮਾਰ ਹੋ ਗਿਆ।
ਹੂੰ ਹੂੰ।
ਵਿਚਾਰੇ ਹੋਸ ਹੋਸਪਿਟਲ ਲੈ ਕੇ ਗਏ, ਜਿੰਨੇ ਜੋਗੀ ਭੱਜ ਨੱਸ ਕੀਤੀ।
ਉਸ ਟਾਈਮ ਤੇ ਪਾਣੀ ਦੇ ਵਿੱਚ ਹੀ ਜਿਹੜੀ ਮੇਰਾ ਐਂਬੂਲੈਂਸ ਲੱਗੀਆਂ ਸੀ ਜਿਹੜਾ ਸੇਵਾ ਵਾਸਤੇ ਜੋ ਵੀ ਸੀ।
ਹਾਂ, ਪਾਣੀ ਦੇ ਵਿੱਚ ਹੀ ਵਿਚਾਰੇ ਲੈ ਕੇ ਗਏ ਆ। ਹਾਂਜੀ ਹਾਂਜੀ। ਅਤੇ ਮਸਾਂ ਸਮਾਨ ਇਹਨਾਂ ਨੇ ਕੱਢ ਕੇ ਜੋ ਵੀ ਗਰੀਬੀ ਦਾ ਇਹਦਾ ਹੈਗਾ ਸੀ, ਦੂਸਰਿਆਂ ਦੇ ਘਰ ਰੱਖਿਆ ਅਤੇ ਇਹਨੂੰ ਮੁੜ ਕੇ ਹੋਸਪਿਟਲ ਲੈ ਗਏ।
ਹੂੰ।
ਇਹ ਵਿਚਾਰਾ ਹੋਸਪਿਟਲ ਵੀ ਚਲੋ ਇਹਨੇ ਜਿੰਨੇ ਜੋਗੇ ਹੈਗੇ ਸੀ ਅਤੇ ਇਲਾਜ ਕਰਵਾਇਆ, ਨਹੀਂ ਸਿਰੇ ਚੜ੍ਹਿਆ।
ਹਾਂਜੀ।
ਮਾਲਕ ਨੂੰ ਜੋ ਮਨਜ਼ੂਰ ਸੀ ਉਹ ਹੁੰਦਾ, ਕਿਸੇ ਬੰ ਬੰਦੇ ਦੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਇਹਨਾਂ ਦੇ ਕੋਈ ਸੌਣ ਵਾਸਤੇ ਕੋਈ ਬਚਿਆ ਘਰ ਘੁਰ 'ਚ ਸਮਾਨ ਕਿ ਨਹੀਂ?
ਅਤੇ
ਸੌਣ ਵਾਸਤੇ ਕੋਈ ਨਹੀਂ।
ਕੋਈ ਮੇਰੇ ਇਹਨਾਂ ਦੇ ਘਰ 'ਚ ਕੋਈ ਮੇਰੇ ਨੂੰ ਕੋਈ ਬਚਿਆ ਨਹੀਂ ਆ, ਸਭ ਕੁ ਬਰਬਾਦ ਹੋ ਗਿਆ। ਆਹ ਦੇਖ ਲਓ ਹਾਲਤ ਦਿਖਾ ਦਿਓ ਇਹਨਾਂ ਦੀ।
ਵੀਰੇ ਕੋਈ ਕੱਪੜਾ, ਕੋਈ ਬ੍ਰੈਡ ਬੈੱਡ ਕੁਛ ਨਹੀਂ ਬਚਿਆ ਹੋਇਆ।
ਹਾਂਜੀ, ਆ ਉਹ ਸਾਰੇ ਕਮਰੇ ਸਾਰੇ ਬਰਬਾਦ ਹੋ ਗਿਆ ਪੂਰਾ ਜੀ, ਸਮਾਨ ਸਾਰਾ ਹੀ ਬਰਬਾਦ ਹੋ ਗਿਆ, ਆਹ ਸਾਰਾ ਹੀ ਬਰਬਾਦ ਹੋ ਗਿਆ ਜੀ।
ਹਾਲਾਤ ਦਿਖਾ ਸਕਦੇ ਹੋ, ਅਸਮਾਨ ਦੇਖ ਸਕਦੇ ਹੋ ਸਾਰਾ ਜਿੰਨਾ ਵੀ ਹੈ ਸਾਰਾ ਬਰਬਾਦ ਹੋ ਚੁੱਕਾ।
ਹਾਂਜੀ ਹਾਂਜੀ। ਇਹ
ਨਾ ਕੋਈ ਸੌਣ ਵਾਸਤੇ, ਨਾ ਕੋਈ ਪਾਉਣ ਵਾਸਤੇ ਕੱਪੜਾ, ਨਾ ਉੱਪਰ ਲੈਣ ਵਾਸਤੇ। ਤੇ ਆਪਾਂ ਵੀਰੋ ਘਰ ਬਣਾਉਣ ਦੇ ਨਾਲ ਨਾਲ
ਬੜੀ ਕਿਰਪਾ ਮਾਲਕ ਮਹਾਰਾਜ ਇਹਨਾਂ ਦੀ ਗਰੀਬਾਂ ਦੀ ਬੱਚਿਆਂ ਦੀ ਸੁਣੀ ਜਾਵੇ ਅਤੇ ਇਹਨਾਂ ਦੀ ਕੋਈ ਹੈਲਪ ਹੋ ਸਕੇ ਅਤੇ ਬੜਾ ਧੰਨਵਾਦ ਹੈ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਪੰਜਾਬ ਵਾਸੀਆਂ ਗਾੜੀ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਕਿ ਇਹਨਾਂ ਗਰੀਬਾਂ ਦੀ ਕੋਈ ਮਦਦ ਹੋ ਸਕੇ।
ਅਤੇ ਵੱਧ ਤੋਂ ਵੱਧ ਮਾਲਕ ਮਹਾਰਾਜ ਸ਼ੇਅਰ ਕਰੋ ਅਤੇ ਮਹਾਰਾਜ ਪਿੰਡ ਵਾਸੀਆਂ ਨੂੰ ਵੀ ਮਤਲਬ ਇਹਨਾਂ ਨੇ ਜੋ ਬਹੁਤ ਨੁਕਸਾਨ ਹੋਇਆ ਅਤੇ ਹੈਲਪ ਕੀਤੀ ਜਾਵੇ। ਬੱਚੇ ਦੇ ਗਰੀਬ ਪਰਿਵਾਰ ਹੈ, ਇਹ ਬੱਚਾ ਛੋ- ਇਕੱਲਾ ਵਿਚਾਰਾ ਹੁਣ ਛੋਟਾ ਜਿਹਾ ਰਹਿ ਗਿਆ ਅਤੇ ਇਹਦਾ ਡੈਡੀ ਜਿਹੜਾ ਮੁੱਖ ਕਮਾਈ ਕਰਨ ਵਾਲਾ ਸੀ ਉਹ ਜਾਂਦਾ ਰਿਹਾ।
ਬਹੁਤ ਹੂੰ ਹੂੰ ਉਹ ਚਲੇ ਗਿਆ।
ਹਾਂਜੀ,
ਬਹੁਤ ਧੰਨਵਾਦ ਹੈ ਪਿੰਡ ਵਾਸੀਆਂ ਦਾ ਵੀ ਕਿ ਜਿਹੜੇ ਇਸ ਗਰੀਬ ਘਰ ਦਾ ਸਾਥ ਦਿੰਦੇ ਨੇ ਆਣ ਕੇ, ਤੇ ਜੋ ਵੀ ਬਾਂਹ ਫੜਦੇ ਨੇ, ਜੋ ਆਪਣਾ ਰਾਸ਼ਨ ਪਾਣੀ ਜੋ ਵੀ ਕਿਸੇ ਕੋਲ ਜਿੰਨਾ ਸਰਦਾ ਹੈ ਉਹ ਆਪਣੇ ਜੋਗੀ ਵਾਹ ਲਾ ਰਿਹਾ ਕਿ ਕਿਸੇ ਗਰੀਬ ਦਾ ਸਰ ਜੇ। ਤੇ ਆਪਾਂ ਹੁਣ ਵੱਧ ਤੋਂ ਵੱਧ ਨਾਲ ਘਰ ਵੀ ਬਣਾਉਣਾ ਤੇ ਨਾਲ ਇਹਨਾਂ ਦਾ ਸਮਾਨ ਵੀ ਦੇਣਾ ਵਾ, ਚਾਹੇ ਬੈੱਡ, ਬਿਸਤਰਾ, ਜੋ ਕੁਛ ਵੀ ਦੇ ਕੋਈ ਸੇਵਾ ਕਰ ਸਕਦਾ ਹੈ। ਤਾਂ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਵੀਰ ਦੀ ਸੇਵਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।